ਰੂਹਾਂ ਦਾ ਹਾਣੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਦੀਪ ਤੁਹਾਡਾ ਆਪਣੇ ਚੈਨਲ Soldier Hub Stories ਤੇ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਚਲੋ ਵਧਦੇ ਹਾਂ ਕਹਾਣੀ ਵੱਲ। ਇਹ ਕਹਾਣੀ ਮਨਮੀਤ ਦੀ ਆ। ਮਨਮੀਤ ਚੁਲਬੁਲੀ ਸੀ ਅਤੇ ਹਮੇਸ਼ਾ ਖੁਸ਼ ਰਹਿੰਦੀ ਸੀ। ਘਰ ਵਿੱਚ ਉਸ ਤੋਂ ਵੱਡੇ ਦੋ ਜਣੇ ਸੀ, ਸਭ ਤੋਂ ਵੱਡੀ ਭੈਣ ਤੇ ਦੂਜੇ ਨੰਬਰ ਤੇ ਭਰਾ। ਛੋਟੀ ਹੋਣ ਕਰਕੇ ਉਹ ਸਭ ਦੀ ਦੁਲਾਰੀ ਸੀ, ਆਪਣੇ ਦਾਦਾ ਜੀ ਦੀ ਤਾਂ ਉਹ ਜਾਨ ਸੀ। ਉਸਦੀ ਮਾਂ ਹਮੇਸ਼ਾ ਸੋਚਦੀ, ਸਭ ਦਾ ਕਿੰਨਾ ਪਿਆਰ ਲੈਂਦੀ ਹੈ ਮਰਜਾਣੀ, ਬਸ ਰੱਬ ਰੰਗ ਰੂਪ ਪੱਖੋਂ ਵੀ ਥੋੜਾ ਜਿਹਾ ਮਿਹਰਬਾਨ ਹੋ ਜਾਂਦਾ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ, ਕਿਉਂਕਿ ਮਨਮੀਤ ਸਾਂਵਲੇ ਰੰਗ ਦੀ ਸੀ। ਦੋਵੇਂ ਵੱਡੇ ਗੋਰੇ ਚਿੱਟੇ, ਉਹ ਦੋਵੇਂ ਰਲ ਕੇ ਉਸ ਨੂੰ ਚਿੜਾਉਂਦੇ, ਮੀਤ ਤੂੰ ਸਾਡੀ ਭੈਣ ਨਹੀਂ ਲੱਗਦੀ, ਦੇਖ ਅਸੀਂ ਗੋਰੇ ਚਿੱਟੇ, ਤੂੰ ਕਾਲੀ ਕਲੂਟੀ, ਤੈਨੂੰ ਪਤਾ ਇਸ ਗੱਲ ਦਾ, ਤੂੰ ਪਤਾ ਹਸਪਤਾਲ ਵਿੱਚ ਬਦਲ ਗਈ ਸੀ ਤਾਂ ਹੀ ਤਾਂ ਤੂੰ ਸਾਡੇ ਨਾਲ ਰਲਦੀ ਨਹੀਂ। ਇਹ ਸੁਣ ਕੇ ਉਹ ਚਿੜ ਜਾਂਦੀ ਤੇ ਰੋਂਦੀ ਰੋਂਦੀ ਮਾਂ ਦੀ ਗੋਦ ਵਿੱਚ ਵੜ ਜਾਂਦੀ। ਮਾਂ ਉਸ ਦਾ ਮੂੰਹ ਚੁੰਮ ਕੇ ਸਮਝਾਉਂਦੀ, ਤੈਨੂੰ ਜਾਣ ਕੇ ਛੇੜਦੇ ਨੇ, ਤੂੰ ਤਾਂ ਮੇਰੀ ਰਾਣੀ ਧੀ ਏ, ਇਹਨਾਂ ਦੀਆਂ ਗੱਲਾਂ ਦਾ ਗੁੱਸਾ ਨਾ ਮਨਾਇਆ ਕਰ, ਇਹ ਤਾਂ ਤੈਥੋਂ ਜਲਦੇ ਨੇ ਕਿਉਂਕਿ ਤੈਨੂੰ ਸਾਰੇ ਜ਼ਿਆਦਾ ਪਿਆਰ ਕਰਦੇ ਨੇ। ਅਤੇ ਮਾਂ ਦੀਆਂ ਗੱਲਾਂ ਨਾਲ ਉਹ ਪਰਚ ਜਾਂਦੀ। ਸਕੂਲ ਵਿੱਚ ਉਹ ਹਰੇਕ ਕੰਮ ਵਿੱਚ ਮੋਹਰੀ ਹੁੰਦੀ, ਚਾਹੇ ਪੜ੍ਹਾਈ ਹੋਵੇ ਜਾਂ ਖੇਡਾਂ, ਬਸ ਉਸ ਦਾ ਹੀ ਨਾਮ ਚੱਲਦਾ। ਸਕੂਲ ਤੋਂ ਬਾਅਦ ਉਸਨੇ ਕਾਲਜ ਦਾ ਰੁਖ ਕੀਤਾ। ਕਾਲਜ ਵਿੱਚ ਉਸਨੇ NCC ਰੱਖ ਲਈ। ਉਹ ਆਪਣੀ ਟੁਕੜੀ ਦੀ ਪਰੇਡ ਕਮਾਂਡਰ ਸੀ। ਉਸਦਾ ਆਤਮ ਵਿਸ਼ਵਾਸ ਹੋਰ ਵੀ ਵੱਧਦਾ ਗਿਆ, ਪਰ ਨਾਲ ਦੀਆਂ ਸਹੇਲੀਆਂ ਕਈ ਵਾਰ ਉਸ ਨਾਲ ਖਾਰ ਖਾਂਦੀਆਂ, ਉਸਦੇ ਸਾਂਵਲੇ ਰੰਗ ਨੂੰ ਨਿਸ਼ਾਨਾ ਬਣਾ ਨੀਵਾਂ ਦਿਖਾਉਂਦੀਆਂ। ਕਦੇ-ਕਦੇ ਉਹਨਾਂ ਦੀਆਂ ਗੱਲਾਂ ਸੁਣ ਕੇ ਉਹ ਉਦਾਸ ਹੋ ਜਾਂਦੀ, ਪਰ ਛੇਤੀ ਹੀ ਉਹ ਆਪਣੇ ਮਨ ਨੂੰ ਸਮਝਾ ਲੈਂਦੀ। ਉਸਦੇ ਕਾਲਜ ਵਿੱਚ ਪੜ੍ਹਾਉਂਦੇ ਗੁਰਦੀਪ ਮੈਡਮ ਦੀਆਂ ਗੱਲਾਂ ਉਸਨੂੰ ਹਮੇਸ਼ਾ ਆਤਮ ਵਿਸ਼ਵਾਸ ਨਾਲ ਭਰ ਦਿੰਦੀਆਂ। ਉਹ ਕਲਾਸ ਵਿੱਚ ਕਈ ਵਾਰ ਵਿਸ਼ੇ ਤੋਂ ਹਟ ਕੇ ਜ਼ਿੰਦਗੀ ਦੀਆਂ ਗੱਲਾਂ ਕਰਦੇ, ਹਰੇਕ ਨੂੰ ਕਹਿੰਦੇ, ਜੇਕਰ ਕਦੇ ਵੀ ਮਨ ਵਿੱਚ ਕੋਈ ਉਲਝਣ ਹੋਈ ਤਾਂ ਮੇਰੇ ਨਾਲ ਰਲ ਕੇ ਉਸ ਨੂੰ ਸੁਲਝਾਉਣਾ, ਪਰ ਨਿਰਾਸ਼ ਨਾ ਹੋਣਾ। ਇੱਕ ਦਿਨ ਮਨਮੀਤ ਬਹੁਤ ਉਦਾਸ ਸੀ ਅਤੇ ਉਸਨੇ ਇਹ ਗੱਲ ਗੁਰਦੀਪ ਮੈਡਮ ਨਾਲ ਸਾਂਝੀ ਕੀਤੀ। ਮੈਮ, ਮੈਂ ਕਦੇ ਵੀ ਆਪਣੇ ਆਪ ਨੂੰ ਕਿਸੇ ਨਾਲੋਂ ਘੱਟ ਨਹੀਂ ਸਮਝਦੀ, ਪਰ ਲੋਕ ਹਮੇਸ਼ਾ ਮੇਰੇ ਸਾਂਵਲੇ ਰੰਗ ਨੂੰ ਲੈ ਕੇ ਮੈਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਜੋ ਮੇਰਾ ਦਿਲ ਤੋੜ ਦਿੰਦਾ ਹੈ। ਮੈਮ ਨੇ ਉਸ ਦੀ ਗੱਲ ਧਿਆਨ ਨਾਲ ਸੁਣੀ ਤੇ ਕਹਿਣ ਲੱਗੇ, ਮਨਮੀਤ ਤੂੰ ਬਹੁਤ ਸਿਆਣੀ ਕੁੜੀ ਏ, ਇਹ ਰੰਗ ਰੂਪਾਂ ਦੇ ਚੱਕਰਾਂ ਵਿੱਚ ਪੈਣਾ ਤੇਰਾ ਕੰਮ ਨਹੀਂ, ਬਸ ਤੂੰ ਤਾਂ ਖੁੱਲ੍ਹੇ ਅਸਮਾਨਾਂ ਵਿੱਚ ਉਡਾਰੀਆਂ ਮਾਰਨੀਆਂ ਨੇ, ਇਹ ਸਾਰੀਆਂ ਜੰਜੀਰਾਂ ਨੂੰ ਤੋੜ ਸਿੱਟ, ਬਸ ਜ਼ਿੰਦਗੀ ਵਿੱਚ ਆਪਣੇ ਪੈਰਾਂ ਤੇ ਜ਼ਰੂਰ ਖੜ੍ਹੀ ਹੋਵੇ, ਆਉਣ ਵਾਲਾ ਵਕਤ ਤੇਰਾ ਇੰਤਜ਼ਾਰ ਕਰ ਰਿਹਾ ਹੈ, ਬਸ ਤੂੰ ਡੋਲੀਂ ਨਾ, ਰੰਗ ਰੂਪ ਸਭ ਕੁਦਰਤ ਦੀ ਦੇਣ ਬਸ ਤੂੰ ਹੌਸਲਾ ਕਦੇ ਨਾ ਛੱਡੀਂ, ਆਪਣੀ ਕਮਜ਼ੋਰੀ ਨੂੰ ਹੀ ਜੇਕਰ ਤਾਕਤ ਬਣਾ ਲਿਆ ਜਾਵੇ, ਮਜ਼ਾ ਤਾਂ ਤਾਂ ਹੀ ਹੈ ਜ਼ਿੰਦਗੀ ਜੀਣ ਦਾ। ਮੈਨੂੰ ਪੂਰਾ ਵਿਸ਼ਵਾਸ ਹੈ ਤੇਰੇ ਤੇ। ਮੈਮ ਦੀਆਂ ਗੱਲਾਂ ਨੇ ਉਸ ਵਿੱਚ ਅਲੱਗ ਹੀ ਜੋਸ਼ ਭਰ ਦਿੱਤਾ। ਹੁਣ ਉਸ ਦੀ ਡਿਗਰੀ ਵੀ ਪੂਰੀ ਹੋਣ ਵਾਲੀ ਸੀ। ਉਸ ਦੀ ਭੂਆ ਆਪਣੀ ਰਿਸ਼ਤੇਦਾਰੀ ਵਿੱਚੋਂ ਉਸ ਲਈ ਰਿਸ਼ਤਾ ਲੈ ਆਈ ਅਤੇ ਮੁੰਡੇ ਵਾਲੇ ਉਹਨਾਂ ਦੇ ਘਰ ਪਹੁੰਚ ਗਏ। ਉਸ ਦੀ ਰਾਏ ਕਿਸੇ ਨਾ ਪੁੱਛੀ। ਲਖਵੀਰ ਸੋਹਣਾ ਸੁਨੱਖਾ, ਉੱਚਾ ਲੰਬਾ ਸੀ। ਜਦੋਂ ਹੀ ਮਨਮੀਤ ਚਾਹ ਲੈ ਕੇ ਉਹਨਾਂ ਦੇ ਸਾਹਮਣੇ ਗਈ, ਤਾਂ ਮੁੰਡੇ ਦੀ ਮਾਂ ਨੇ ਉਸ ਦੇ ਰੰਗ ਨੂੰ ਲੈ ਕੇ ਉਸ ਦੀ ਭੂਆ ਨਾਲ ਕੁਸਰ-ਮੁਸਰ ਕਰਨੀ ਸ਼ੁਰੂ ਕਰ ਦਿੱਤੀ। ਉਸ ਦੀ ਭੂਆ ਨੇ ਮਨਮੀਤ ਅਤੇ ਲਖਵੀਰ ਨੂੰ ਆਪਸ ਵਿੱਚ ਗੱਲ ਕਰਨ ਲਈ ਛੱਤ ਤੇ ਭੇਜ ਦਿੱਤਾ। ਉਸ ਨੂੰ ਲਖਵੀਰ ਦੇ ਹਾਵ-ਭਾਵ ਦੇਖ ਕੇ ਲੱਗਿਆ ਕਿ ਸ਼ਾਇਦ ਉਸ ਨੂੰ ਵੀ ਉਸ ਦਾ ਸਾਂਵਲੇ ਰੰਗ ਪਸੰਦ ਨਹੀਂ ਆਇਆ। ਉਸਨੇ ਆਪ ਹੀ ਗੱਲ ਸ਼ੁਰੂ ਕੀਤੀ, ਤੁਹਾਡੇ ਸੁਪਨਿਆਂ ਵਿੱਚ ਮੇਰੇ ਵਰਗੀ ਕੁੜੀ ਤਾਂ ਨਹੀਂ ਹੋਣੀ, ਤੁਸੀਂ ਤਾਂ ਇੰਨੇ ਸਮਾਰਟ ਹੋ, ਤੁਹਾਡੇ ਨਾਲ ਤਾਂ ਕੋਈ ਗੋਰੀ ਚਿੱਟੀ ਪਰੀਆਂ ਵਰਗੀ ਮੁਟਿਆਰ ਹੀ ਸੋਹਣੀ ਲੱਗੂ। ਲਖਵੀਰ ਹੈਰਾਨ ਹੋ ਕੇ ਉਸ ਦਾ ਮੂੰਹ ਤੱਕਣ ਲੱਗਾ ਕਿ ਇਹ ਮੇਰੇ ਦਿਲ ਦੀ ਗੱਲ ਕਿਵੇਂ ਬੁੱਝ ਗਈ। ਉਹ ਛੇਤੀ ਹੀ ਆਪਣੇ ਆਪ ਨੂੰ ਸੰਭਾਲ ਕੇ ਬੋਲਿਆ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਮਨਮੀਤ ਇੱਕਦਮ ਬੋਲੀ, ਮੇਰੇ ਤੇ ਤਰਸ ਖਾ ਕੇ ਰਿਸ਼ਤਾ ਜੋੜਨ ਦੀ ਤੁਹਾਨੂੰ ਕੋਈ ਲੋੜ ਨਹੀਂ, ਤੁਸੀਂ ਸਾਫ਼ ਅਤੇ ਸਪਸ਼ਟ ਨਾ ਕਹਿ ਸਕਦੇ ਹੋ, ਕਿਉਂਕਿ ਮੈਂ ਵੀ ਅਜੇ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਮੈਂ ਆਰਮੀ ਜੁਆਇਨ ਕਰਨਾ ਚਾਹੁੰਦੀ ਹਾਂ, ਅਜੇ ਤਾਂ ਮੈਂ ਆਪਣੇ ਸੁਪਨੇ ਪੂਰੇ ਕਰਨੇ ਨੇ, ਇਸ ਲਈ ਜ਼ਿਆਦਾ ਸੋਚਣ ਦੀ ਲੋੜ ਨਹੀਂ। ਲਖਵੀਰ ਬੁੱਤ ਬਣ ਕੇ ਉਸ ਦੀਆਂ ਗੱਲਾਂ ਸੁਣਦਾ ਰਿਹਾ ਅਤੇ ਹੈਰਾਨ ਹੁੰਦਾ ਰਿਹਾ। ਦੋਨੋਂ ਜਣੇ ਵਾਪਿਸ ਆ ਗਏ ਅਤੇ ਉਹਨਾਂ ਆਪਣਾ ਫੈਸਲਾ ਸੁਣਾ ਦਿੱਤਾ। ਭੂਆ ਵੀ ਪਰੇਸ਼ਾਨ ਹੋ ਗਈ ਕਿ ਅੱਜ ਸਾਂਵਲੇ ਰੰਗ ਕਰਕੇ ਇੰਨਾ ਵਧੀਆ ਰਿਸ਼ਤਾ ਹੱਥੋਂ ਗਿਆ। ਕੁਝ ਦਿਨਾਂ ਵਿੱਚ ਹੀ ਮਨਮੀਤ ਦਾ ਲੈਫਟੀਨੈਂਟ ਲਈ ਦਿੱਤੇ ਪੇਪਰ ਦਾ ਨਤੀਜਾ ਆ ਗਿਆ। ਉਸਨੇ ਇਹ ਵਧੀਆ ਰੈਂਕ ਨਾਲ ਪਾਸ ਕਰ ਲਿਆ, ਹੁਣ ਫਿਜ਼ੀਕਲ ਕਲੀਅਰ ਕਰਨਾ ਸੀ। ਇੱਥੇ ਉਸਨੂੰ NCC ਦਾ ਵੀ ਬਹੁਤ ਫਾਇਦਾ ਹੋਇਆ ਅਤੇ ਉਹ ਸਿਲੈਕਟ ਹੋ ਗਈ। ਸਾਰੇ ਘਰ ਦੇ ਬਹੁਤ ਖੁਸ਼ ਸਨ। ਹੁਣ ਉਸਨੇ ਟ੍ਰੇਨਿੰਗ ਲਈ ਜਾਣਾ ਸੀ। ਉੱਥੇ ਵੀ ਉਸਨੇ ਪੂਰੀ ਮਿਹਨਤ ਕੀਤੀ ਅਤੇ ਆਪਣੀ ਡਿਊਟੀ ਜੁਆਇਨ ਕਰ ਲਈ। ਕੁਝ ਸਾਲਾਂ ਦੀ ਮਿਹਨਤ ਨਾਲ ਹੀ ਉਸਨੇ ਮੇਜਰ ਰੈਂਕ ਪ੍ਰਾਪਤ ਕਰ ਲਿਆ। ਪੂਰੇ ਇਲਾਕੇ ਵਿੱਚ ਉਹ ਮੇਜਰ ਬਣਨ ਵਾਲੀ ਪਹਿਲੀ ਕੁੜੀ ਸੀ। ਆਪਣੇ ਮਾਪਿਆਂ ਦਾ ਨਾਂ ਉਸਨੇ ਪੂਰੇ ਇਲਾਕੇ ਵਿੱਚ ਚਮਕਾ ਦਿੱਤਾ। ਇੱਕ ਦਿਨ ਨਾਲ ਹੀ ਡਿਊਟੀ ਨਿਭਾਉਂਦੇ ਮੇਜਰ ਸੁਰਜੀਤ ਨੇ ਸਾਫ਼ ਸ਼ਬਦਾਂ ਵਿੱਚ ਹੀ ਉਸਨੂੰ ਵਿਆਹ ਦੀ ਪੇਸ਼ਕਸ਼ ਕਰ ਦਿੱਤੀ। ਉਸਨੇ ਵੀ ਨਾਲ ਹੀ ਟਕੋਰ ਕੀਤੀ, ਮੇਜਰ ਸਾਹਿਬ, ਤੁਹਾਨੂੰ ਨੀ ਗੋਰੀ ਚਿੱਟੀ ਪਰੀਆਂ ਵਰਗੀ ਕੁੜੀ ਚਾਹੀਦੀ। ਮੇਜਰ ਨੇ ਜਵਾਬ ਦਿੱਤਾ, ਮੈਨੂੰ ਰੂਹ ਦਾ ਹਾਣੀ ਚਾਹੀਦਾ ਹੈ, ਮੇਰੀ ਸੋਚ ਦੇ ਬਰਾਬਰ। ਜਿਸਮਾਂ ਨੂੰ ਚਾਹੁਣ ਵਾਲੇ ਹੀ ਰੰਗ ਰੂਪ ਤੇ ਡੁੱਲਦੇ ਨੇ। ਨਾਲ ਹੀ ਮਨਮੀਤ ਨੇ ਜਵਾਬ ਦਿੱਤਾ, ਮੈਨੂੰ ਵੀ ਅਜਿਹੇ ਹੀ ਜੀਵਨ ਸਾਥੀ ਦੀ ਭਾਲ ਸੀ ਜਿਸ ਲਈ ਮੇਰਾ ਸਾਂਵਲਾ ਰੰਗ ਮੇਰੇ ਵਜੂਦ ਨਾਲੋਂ ਉੱਪਰ ਨਾ ਹੋਵੇ। ਮੈਂ ਇੱਕ ਵਾਰ ਆਪਣੇ ਮਾਪਿਆਂ ਨਾਲ ਜ਼ਰੂਰ ਇਸ ਰਿਸ਼ਤੇ ਬਾਰੇ ਗੱਲ ਕਰਨਾ ਚਾਹੁੰਦੀ ਹਾਂ, ਤੁਸੀਂ ਵੀ ਆਪਣੇ ਘਰ ਗੱਲ ਕਰੋ। ਦੋਵਾਂ ਦੇ ਮਾਪੇ ਝੱਟ ਤਿਆਰ ਹੋ ਗਏ ਅਤੇ ਇਸ ਤਰ੍ਹਾਂ ਰੂਹਾਂ ਦੇ ਹਾਣੀਆਂ ਦਾ ਮੇਲ ਹੋ ਗਿਆ।
ਸਾਲ ਕੁ ਬਾਅਦ ਹੀ ਮਨਮੀਤ ਦੀ ਭੂਆ ਦੀ ਧੀ ਦਾ ਵਿਆਹ ਆ ਗਿਆ ਅਤੇ ਉਹ ਦੋਵੇਂ ਜਣੇ ਵਿਆਹ ਤੇ ਪਹੁੰਚੇ। ਸਾਰਿਆਂ ਨੂੰ ਉਹਨਾਂ ਦੇ ਆਉਣ ਦਾ ਚਾਅ ਚੜ੍ਹਿਆ ਪਿਆ ਸੀ। ਭੂਆ ਤਾਂ ਖੁਸ਼ੀ ਵਿੱਚ ਪਾਗਲ ਹੋਏ ਜਾਂਦੀ ਸੀ। ਉਸਨੇ ਮਨਮੀਤ ਅਤੇ ਉਸਦੇ ਨੂੰ ਸਭ ਨਾਲ ਰੂਬਰੂ ਕਰਵਾਇਆ। ਵਿਆਹ ਵਿੱਚ ਲਖਵੀਰ ਅਤੇ ਉਸਦੀ ਪਤਨੀ ਵੀ ਆਏ ਸਨ। ਭੂਆ ਨੇ ਲਖਵੀਰ ਅਤੇ ਉਸਦੀ ਵਹੁਟੀ ਨੂੰ ਖਾਸ ਤੌਰ ਤੇ ਬੁਲਾ ਕੇ ਮਨਮੀਤ ਅਤੇ ਉਸਦੇ ਪਤੀ ਦੇ ਸਾਹਮਣੇ ਖੜ੍ਹਾ ਕਰ ਦਿੱਤਾ ਅਤੇ ਮਾਣ ਨਾਲ ਕਹਿੰਦੀ, ਮਿਲੋ ਸਾਡੀ ਮੇਜ਼ਰਾਂ ਦੀ ਜੋੜੀ ਨੂੰ। ਲਖਵੀਰ ਉਹਨਾਂ ਦੀ ਜੋੜੀ ਨੂੰ ਦੇਖ ਕੇ ਬਸ ਹਉਕਾ ਲੈ ਕੇ ਰਹਿ ਗਿਆ ਅਤੇ ਭੂਆ ਦੇ ਕਲੇਜੇ ਵਿੱਚ ਠੰਡ ਪੈ ਗਈ, ਜਿਵੇਂ ਉਸਦਾ ਬਦਲਾ ਪੂਰਾ ਹੋ ਗਿਆ ਹੋਵੇ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਸਾਡੀ ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ Soldier Hub Stories ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਸ਼ੇਅਰ, ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਿਓ। ਜੇਕਰ ਤੁਹਾਡੀ ਵੀ ਇਸ ਤਰ੍ਹਾਂ ਦੀ ਕੋਈ ਕਹਾਣੀ ਹੈ ਤਾਂ ਸਾਡੇ ਟੈਲੀਗ੍ਰਾਮ ਚੈਨਲ ਤੇ ਜ਼ਰੂਰ ਸ਼ੇਅਰ ਕਰਿਓ। ਟੈਲੀਗ੍ਰਾਮ ਚੈਨਲ ਦਾ ਲਿੰਕ ਥੱਲੇ ਡਿਸਕ੍ਰਿਪਸ਼ਨ 'ਚ ਦਿੱਤਾ ਗਿਆ ਹੈ। ਧੰਨਵਾਦ।